ਅੱਜ ਦੀ ਰੈਸਪੀ ਹੈਗੀ ਹੈ ਕਰੇਲਿਆਂ ਦੀ, ਜੋ ਕਿ ਮੈਂ ਪਹਿਲੀ ਵਾਰੀ ਬਣਾ ਰਹੀ ਸੀ, ਮੰਮਾ ਮੈਨੂੰ ਦੱਸ ਰਹੇ ਸੀਗੇ। ਸੋ ਜਿੱਦਾਂ ਕਿ ਮੈਂ ਘਰ ਦੇ ਵੀ ਕੰਮ ਆਪਣਾ ਸਿੱਖ ਰਹੀ ਹਾਂ ਹਨਾ, ਤਾਂ ਇਸ ਕਰਕੇ ਕੁਝ ਸਬਜ਼ੀਆਂ ਮੈਨੂੰ ਬਣਾਉਣੀਆਂ ਆ ਗਈਆਂ ਨੇ, ਬਟ ਕੁਝ ਨਹੀਂ ਹਨਾ, ਤਾਂ ਉਹ ਮੰਮੀ ਮੈਨੂੰ ਦੱਸ ਰਹੇ ਨੇ ਹੌਲੀ ਹੌਲੀ ਕਰਕੇ, ਉਹ ਵੀ ਮੈਂ ਜਲਦੀ ਹੀ ਸਿੱਖ ਜਾਵਾਂਗੀ।
ਮੁਸ਼ਕ ਨੇ ਫਿਰ ਤੋਂ ਕਰ ਦਿੱਤੀ ਚਮਤਕਾਰੀ ਹਰਕਤ। ਕਰੇਲੇ ਦਾ ਸਾਈਜ਼ ਦੇਖੋ ਕਿਵੇਂ ਚੈੱਕ ਕਰਨ ਲੱਗੀ ਵੀ ਹੱਥ 'ਚ ਫੜ ਕੇ। ਉੱਪਰੋਂ ਕਿੰਨੀ ਖੁਸ਼ ਹੋਈ ਫਿਰਦੀ ਆ ਕਰੇਲੇ ਦਾ ਸਾਈਜ਼ ਦੇਖ ਦੇਖ ਕੇ। ਇਹਨੂੰ ਵੀ ਲੰਮੀਆਂ ਲੰਮੀਆਂ ਚੀਜ਼ਾਂ ਪਸੰਦ ਨੇ। ਫਿਰ ਕਹਿੰਦੇ ਆ ਅਸੀਂ ਗੰਦ ਨਹੀਂ ਪਾਉਂਦੇ। ਇਹ ਗੰਦ ਏ ਪਾਉਣ ਲੱਗੀ ਆ, ਹੋਰ ਕੀ ਆ। ਇੱਦਾਂ ਕੌਣ ਚੈੱਕ ਕਰਾਉਂਦਾ ਹੁੰਦਾ ਏ, ਦੱਸ? ਨਾਲੇ ਤੂੰ ਕੰਮ ਕਰਨਾ ਹੁਣ ਸਿੱਖਣ ਲੱਗੀ ਵੀ ਆ, ਕਰੂੰਗੀ ਕਦ, ਜਦ ਬੁੱਢੀ ਹੋ ਗਈ? ਬੇਅਕਲੇ ਸੁੱਡਲੇ, ਤੈਨੂੰ ਤੇਰੇ ਮਾਂ ਬਾਪ ਨੇ ਆਹੀ ਸਿਖਾਇਆ ਏ ਕਿ ਇੱਦਾਂ ਦੇ ਕੰਮ ਕਰੋ ਆ ਕੇ ਸੋਸ਼ਲ ਮੀਡੀਆ 'ਤੇ? ਬੇਅਕਲ ਕਿਸੇ ਥਾਂ ਦੀ।
ਨਾਲ ਹੱਸ ਰਹੀ ਸੀ ਕਿਉਂਕਿ ਕਰੇਲੇ ਮੈਂ ਦੇਖ ਰਹੀ ਸੀ ਵੀ ਓਡਾ ਮੇਰਾ ਹੱਥ ਨਹੀਂ ਜਿੱਡੇ ਕਰੇਲੇ ਨੇ, ਤੇ ਇਹ ਛੋਟੇ ਛੋਟੇ ਹੁੰਦੇ ਆ ਨਾ ਕਰੇਲੇ, ਪਰ ਇਹ ਵੱਡੇ ਵੱਡੇ ਲਏ ਸੀਗੇ ਤੇ ਜਿਹਦੇ ਕਰਕੇ ਵੈਸੇ ਕੱਟ ਕੇ ਬਣਾਉਣੇ ਸੀਗੇ। ਸੋ ਤੁਸੀਂ ਦੇਖ ਸਕਦੇ ਹੋ, ਮੰਮੀ ਮੈਨੂੰ ਦੱਸ, ਕਿਉਂਕਿ ਮੈਂ ਪਹਿਲੀ ਵਾਰੀ ਇਹ ਕਰ ਰਹੀ ਸੀ। ਚੂਰੜ ਪਤਾ ਨਹੀਂ ਕੀ ਕਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਤਾਂ ਚੀਰਨਾ ਹੀ ਬੋਲੂੰਗੀ ਵੀ ਮੈਂ ਚੀਰ ਰਹੀ ਸੀਗੀ ਤੇ ਪਹਿਲੀ ਵਾਰੀ ਮੈਂ ਇਦਾਂ
ਬਾਂਦਰੀ ਜੀ ਕਿੰਨੀਆਂ ਡਬਲ ਮੀਨਿੰਗ ਗੱਲਾਂ ਕਰਨ ਲੱਗੀ ਵੀ ਆ। ਵੱਡੇ ਵੱਡੇ ਲਏ ਸੀ। ਉਹ ਤੂੰ ਇੰਨਾ ਗੰਦ ਕਿਉਂ ਪਾਇਆ ਵਿਆ? ਸ਼ਰਮ ਕਰ ਮਾੜੀ ਮੋਟੀ। ਝੁਰੜੇ ਕੀ ਹੁੰਦਾ? ਛਿੱਲਣਾ ਕਹਿੰਦੇ ਆ ਡੰਗਰੇ ਇਹਨੂੰ। ਤੁਹਾਡੇ ਵੱਲ ਹੀ ਕਹਿੰਦੇ ਹੋਣੇ, ਤਾਂ ਹੀ ਭੈਣ ਚੋ ਸਭ ਨਾਲੋਂ ਅਨੋਖੇ ਕੰਮ ਕਰਦੀ ਆ ਤੂੰ। ਬੇਅਕਲ ਸੁੱਡਲ ਕਿਸੇ ਥਾਂ ਦੀ।
ਨਾਲ ਦੇ ਕੁਝ ਮੈਂ ਹੁਣ ਲਏ ਆ, ਨਵੇਂ ਆ। ਸੋ ਤੁਸੀਂ ਦੇਖ ਸਕਦੇ ਹੋ, ਸਿਰਫ ਇੰਨੇ ਕੁ ਹੀ ਨੇ, ਠੀਕ ਹੈ। ਓਕੇ, ਨਾਲ ਬਣੇ ਰਹੀਓ ਵਲੌਗ ਦੇ। ਕੈਮਰਾ ਬਸ ਅੱਗੇ ਉੱਤੇ ਰੱਖੋ। ਫਸਟ ਦਿਖ ਰਿਹਾ? ਬਸ ਮੇਰੇ ਕੋਲ ਰੁਮਾਲ ਆਹੀ ਨੇ, ਹੋਰ ਨਹੀਂ ਹੈਗੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ। ਬਸ ਮੈਂ ਇੱਕ ਆ ਤੇ ਆ ਨਵਾਂ ਲਿਆ ਸੀਗਾ, ਬਾਕੀ ਆ ਮੇਰੇ ਪੁਰਾਣੇ ਨੇ। ਕਲੈਕਸ਼ਨ ਮੇਰੀ ਇੰਨੀ ਕੁ, ਠੀਕ ਹੈ। ਲਾਸਟ ਤੱਕ ਬਣੇ ਰਹੋ। ਦੇਖੋ ਪਹਿਲਾ, ਓਕੇ, ਤੇ ਉਸ ਤੋਂ ਬਾਅਦ
ਮੂੰਹ ਤਾਂ ਦੇਖ ਲੈ ਜਿੱਦਾਂ ਪੇਠਾ ਖਿਲਰਿਆ ਹੁੰਦਾ। ਆ ਗਈ ਰੁਮਾਲ ਚੱਕ ਕੇ। ਇਹ ਗਧੀਏ, ਇਹ ਘੋੜੀਏ, ਕਲੈਕਸ਼ਨ ਹੁੰਦੀ ਆ ਸੂਟਾਂ ਦੀ, ਜੁੱਤੀਆਂ ਦੀ, ਘੜੀਆਂ ਦੀ, ਪਰਸਾਂ ਦੀ, ਉਹ ਵੀ ਜਿਹਦੇ ਕੋਲ ਵਧੀਆ ਹੋਣ। ਕੰਟੈਂਟ ਕੋਈ ਹੁੰਦਾ ਨਹੀਂ, ਆ ਗਈ ਮੂੰਹ ਚੱਕ ਕੇ ਰੁਮਾਲ ਦਿਖਾਉਣ। ਮੁਸ਼ਕੀ ਨੇ ਤਾਂ ਰੁਮਾਲਾਂ 'ਚੋਂ ਵੀ ਮੁਸ਼ਕ ਆਉਣ ਲਾਤਾ।
ਮੇਰੇ ਸਟੂਡੀਓ ਦੀ ਹੋ ਰਹੀ ਹੈ ਜੀ ਸਫਾਈ। ਇੱਥੇ ਮੈਂ ਬਣਾਉਂਦੀ ਹੁੰਦੀ ਹਾਂ ਜਿੱਦਾਂ ਕਿ ਰੀਲਸ, ਸਭ ਨੂੰ ਪਤਾ ਹੀ ਹੈ। ਤੇ ਕਾਫੀ ਟਾਈਮਾਂ ਤੋਂ ਜਿਵੇਂ ਕਿ ਤੁਸੀਂ ਲਾ ਲਓ ਝਾੜੂ ਵਗੈਰਾ ਨਹੀਂ ਲਾਇਆ ਸੀਗਾ। ਮੰਮੀ, ਕਿੰਨਾ ਟਾਈਮ ਹੋ ਗਿਆ ਸੀ ਆਪਾਂ ਨੂੰ?
ਇਹ ਹਨੇਰੀ ਵੀ ਕਰਕੇ ਉੱਡਦਾ ਘੱਟਾ।
ਹਾਂ, ਇੱਥੇ ਵੈਸੇ ਇੱਕ ਗੱਲ ਹੈਗੀ ਹੈ, ਜਿਵੇਂ ਕਿ ਕੋਈ ਵੀ ਸੀਜ਼ਨ ਹੁੰਦਾ ਨਾ, ਝੋਨਾ ਕਣਕ, ਪਹਿਲੀ ਗੱਲ ਪਹਿਲਾਂ ਆਪਣੇ ਇੱਥੇ ਹੁੰਦਾ ਸੀ, ਜਿਵੇਂ ਕਿ ਆਹ ਘਰ ਪਿਆ ਹੋਣਾ ਹਨਾ, ਨੀਚੇ ਇੱਥੇ ਪੈਲੀ ਹੁੰਦੀ ਸੀ ਵੀ ਉਦੋਂ ਜਿਵੇਂ ਕਣਕ ਝੋਨਾ ਤੁਸੀਂ ਲਾ ਲਓ, ਉਸ ਸਮੇਂ ਸੀਜ਼ਨਾਂ 'ਚ ਬੜੀ ਇੰਨੀ ਡਸਟ, ਆਪਣੇ ਇੰਨਾ ਗੰਦ ਪੈ ਜਾਂਦਾ, ਸ਼ੁਕਰ ਹੈ ਘਰ ਵਾਲੇ ਜਾਂਦੇ ਉਹਨਾਂ ਦੇ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ।
ਮੁਸ਼ਕੀ ਕੋਠੇ ਨੂੰ ਸਟੂਡੀਓ ਕਹੀ ਜਾਂਦੀ ਆ। ਆਹ ਬਲੋਗਰਾਂ ਕੋਲ ਨਾ ਬਸ ਫੀਲਿੰਗਾਂ ਨੇ, ਫੀਲਿੰਗਾਂ ਤੋਂ ਇਲਾਵਾ ਕੁਛ ਨਹੀਂ ਹੈਗਾ। ਪਹਿਲਾਂ ਸਾਲਿਓ ਸਾਫ਼ ਸਫਾਈ ਕਰਿਆ ਕਰੋ, ਲੱਕ ਬਾਂਹ 'ਚ ਲਾ ਲਿਆ ਕਰ, ਤਾਂ ਤੁਹਾਨੂੰ ਪੋਜ਼ੀਟਿਵ ਐਨਰਜੀ ਮਿਲੇ, ਤਾਂ ਹੀ ਤੁਹਾਨੂੰ ਅਕਲ ਆਉਣੀ। ਤੁਹਾਨੂੰ ਅਕਲ ਨਹੀਂ ਆਉਣੀ ਹੈਗੀ ਨਹੀਂ ਇੱਦਾਂ। ਘਰ ਹੁੰਦਾ ਕਰ ਨਹੀਂ। ਪੰਜਾਬ ਦੀ ਆ ਕਿ ਭੈਣ 'ਚ ਯੂਪੀ ਬਿਹਾਰ ਤੋਂ ਆਈ ਵੀ ਆ?
ਸਭ ਨੂੰ ਦੇਖ ਸਕਦੇ ਹੋ morning the time and view check ਕਰੋ ਤੁਸੀਂ, ਬਹੁਤ ਜ਼ਿਆਦਾ ਵਧੀਆ ਵਿਊ ਹੈ। ਤੇ ਮੈਂ ਬੈਠੀ ਹੋਈ ਸੀ ਕੋਠੇ ਦੇ ਉੱਪਰ ਕਿਉਂਕਿ ਕੰਮ ਤੇ ਜਾਣਾ ਸੀਗਾ।
ਆ ਤਿੱਤਰ ਫੰਗੀ ਜੀ ਕਰਦੀ ਕੀ ਆ? ਬੱਦਲਾਂ 'ਚ ਮਾਰ ਕੇ ਕੈਮਰਾ ਕਹਿੰਦੀ ਵਿਊ ਚੈੱਕ ਕਰੋ। ਤੂੰ ਸਾਡੇ ਪਿੰਡ ਆਈ ਸਮਾਣੇ, ਤੈਨੂੰ ਮੈਂ ਕਰਾਊਂਗਾ ਚੈੱਕ ਵਿਊ ਕੋਠੇ 'ਤੇ ਚੜ੍ਹ ਕੇ। ਦੇਖੀ ਫਿਰ ਨਾਲੇ ਵਧੀਆ ਵਧੀਆ ਦਰਖਤ ਲੱਗੇ ਵੇ, ਖੇਤ, ਕਬੂਤਰ ਉੱਡਦੇ।
ਜਿਵੇਂ ਪੇੜੇ ਆਪਾਂ ਰੋਟੀਆਂ ਪਕਾਉਣ ਲਈ ਕਰੀਦਾ। ਹਾਂ, ਨਿੱਕਾ ਜਿਹਾ ਕਰਨਾ ਪੇੜਾ, ਜ਼ਿਆਦਾ ਵੱਡਾ ਨਹੀਂ ਕਰਨਾ।
ਠੀਕ ਹੈ।
ਹਾਂ।
ਹੁਣ ਕੀ ਕਰਨਾ?
ਹੁਣ ਥੋੜਾ ਥੋੜਾ ਪਾਣੀ ਲਾ ਕੇ ਵਿੱਚ ਉਹਦੇ ਰੱਖ ਲਾ।
ਪਾਣੀ ਲਾਈ ਜਾਣਾ ਬਸ?
ਹਾਂ।
ਐਦਾਂ?
ਯੈਸ, ਸਿਆਣੀ ਬਣ ਗਈ ਕੁੜੀ।
ਓਹੋ, ਨਜ਼ਰ ਲੱਗ ਗਈ ਯਾਰ।
ਚੱਲ ਕੋਈ ਨੀ।
ਸੋ ਐਵਰੀਵਨ,
ਮੱਝ ਨੂੰ ਪਾ ਦਿਆਂਗੇ।
ਹਾਲ ਦੇਖ ਲਓ ਇਹਦਾ, ਇਹ ਪੇੜੇ ਕਰਨ ਸਿੱਖਣ ਲੱਗੀ ਵੀ ਆ। ਇਹਦੀ ਉਮਰ ਦੀਆਂ ਕੁੜੀਆਂ ਸਾਰਾ ਕੰਮ ਕਰ ਲੈਂਦੀਆਂ ਨੇ, ਜਿਹੜਾ ਇਹ ਹੁਣ ਸਿੱਖਣ ਲੱਗੀ ਵੀ ਆ। ਬੇਅਕਲ ਜੀ, ਜਦ ਸਿੱਖਣਾ ਸੀ ਉਦੋਂ ਰੀਲਾਂ 'ਤੇ ਲੱਕ ਹਿਲਾਉਣ ਲੱਗ ਗਈ। ਆਂਟੀ, ਤੇਰੀ ਕੁੜੀ ਸਿਆਣੀ ਨਹੀਂ ਹੋਈ, ਇਹ ਤਾਂ ਬਹੁਤ ਬਦਤਮੀਜ਼ ਹੋ ਗਈ ਆ। ਕਮੈਂਟ ਪੜ੍ਹੀ ਇਹਦੀ YouTube 'ਤੇ ਜਿਹੜੇ ਡਿਲੀਟ ਕਰਦੀ ਆ, ਲੋਕ ਕਿਵੇਂ ਲਾਹਨਤਾਂ ਪਾਉਂਦੇ ਆ ਇਹਨੂੰ, ਫਿਰ ਪਤਾ ਲੱਗੂਗਾ ਸਿਆਣੀ ਹੋਈ ਆ ਕਿ ਬਦਤਮੀਜ਼ ਹੋ ਗਈ ਆ।
ਫਾਈਨਲੀ। ਹਾਂਜੀ, ਤੇ ਮੈਨੂੰ ਨਾ ਕਾਫੀ ਜਣਿਆਂ ਦੇ, ਬਹੁਤ ਜਣਿਆਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ ਇਹ ਤੁਹਾਨੂੰ ਏਦਾਂ ਬੋਲਦੇ ਆ, ਤੁਸੀਂ ਕਿਸੇ ਨੂੰ ਰਿਪਲਾਈ ਕਿਉਂ ਨਹੀਂ ਕਰਦੇ ਜਾਂ ਕਮੈਂਟ ਰਿਪਲਾਈ ਕਿਉਂ ਨਹੀਂ ਕਰਦੇ, ਮੈਸੇਜ ਕਿਉਂ ਨਹੀਂ ਚੱਕਦੇ। ਤੇ ਪਰ ਇੱਕ ਕੁੜੀ ਮੈਨੂੰ ਹਨਾ, ਬਹੁਤ ਕੁੜੀਆਂ ਮੈਨੂੰ ਮੈਸੇਜ ਕਰਦੇ ਆ, ਮੁੰਡੇ ਮੈਸੇਜ ਕਰਦੇ, ਜਿਹੜੇ ਮੈਨੂੰ ਸਪੋਰਟ ਕਰਦੇ ਆ, ਕਹਿ ਦਿੰਦੇ ਆ ਕਿ ਦੀਦੀ ਵੀ ਇਹਨਾਂ ਨੂੰ ਤੁਸੀਂ ਰਿਪਲਾਈ ਦਿਓ, ਨਹੀਂ ਤਾਂ ਸਿਰ ਤੇ ਚੜ੍ਹ ਕੇ ਬਹਿ ਜਾਂਦੇ ਆ, ਇਹਨਾਂ ਨੂੰ ਤੁਸੀਂ ਕੁਛ ਕਹਿੰਦੇ ਨਹੀਂਗੇ, ਨਾਲ ਤੁਸੀਂ ਕਿਹੜਾ ਕੋਈ ਗਲਤ ਵੀਡੀਓ ਪਾਉਂਦੇ ਹੋ ਹਨਾ। ਤੇ ਬਾਕੀ ਤੇ ਮੇਰੇ ਸਾਰਾ
ਇਹ ਆ ਸੋਨੂ ਕੌਰ, ਜਿਹੜੀ ਕਾਲੋ ਨਾਂ ਤੋਂ ਮਸ਼ਹੂਰ ਆ। ਲੋਕਾਂ ਨੇ ਚਲਾਇਆ, ਲੋਕਾਂ ਨੂੰ ਰਿਪਲਾਈ ਕਰਨ ਲੱਗੀ ਵੀ ਆ ਕੇ। ਇਹਦੀ ਸ਼ਕਲ ਹੈਗੀ ਕੋਈ ਕਮੈਂਟ ਕਰਦਾ ਹੋਊਗਾ? ਕਹਿੰਦੀ ਕਮੈਂਟ ਕਰਦੇ ਆ। ਜੇ ਕੋਈ ਕਰਦਾ ਨਾ, ਨਾਲ ਲਾਇਆ ਕਰੋ ਕਮੈਂਟ।
ਕਹਿੰਦੀ ਸਿਰ 'ਤੇ ਬੈਠ ਜਾਣਗੇ, ਸਿਰਾ ਕਿ ਸੋਫਾ? ਕਹਿੰਦੀ ਗੰਦ ਨਹੀਂ ਪਾਇਆ। ਗੰਦ ਪਾਇਆ ਤਾਂ ਹੈ, ਜਿਹਦੇ ਨਾਲ ਤੇਰਾ ਰਿਸ਼ਤਾ ਹੋਇਆ ਉਹਨੂੰ ਰੋਜ਼ ਘਰੇ ਸੱਦ ਲੈਂਦੀ ਆ ਤੂੰ। ਲੋਕਾਂ ਦੇ ਘਰੇ ਜਾ ਕੇ ਰਾਤਾਂ ਕੱਟਦੇ ਹੋ ਇੱਕੇ ਕਮਰੇ 'ਚ। ਉਹ ਗੰਦ ਹੀ ਆ, ਹੋਰ ਕੀ ਕਹਿੰਦੇ ਆ ਉਹਨੂੰ? ਗੰਦ ਕਹਿੰਦੇ ਆ।
ਇੱਦਾਂ ਦੀ ਵੀਡੀਓ ਵੀ ਨਹੀਂ ਪਾਈ ਜਿੱਥੇ ਮੇਰੇ ਕੱਪੜੇ ਪੂਰੇ ਨਾ ਪਾਏ ਹੋਣ, ਹਨਾ, ਤੇ ਨਾ ਹੀ ਮੈਂ ਕੋਈ ਗਲਤ ਵੀਡੀਓ ਪਾਈ ਆ ਕਦੇ। ਸਿਰਫ ਮੈਂ ਆਪਣੇ ਹਸਬੈਂਡ ਨਾਲ ਘੁੰਮਦੀ ਆ, ਉਹ ਮੇਰੇ ਹਸਬੈਂਡ ਤਾਂ ਲੱਗੇ ਕਿਉਂਕਿ ਮੇਰਾ ਸ਼ਗਨ ਪਿਆ ਹੋਇਆ। ਕੁਛ ਕੁ ਬਸ ਥੋੜਾ ਕੁ ਟਾਈਮ ਬਾਅਦ ਸਾਡਾ ਵਿਆਹ ਵੀ ਹੋਣਾ ਹੈਗਾ ਤੇ ਕੁਛ ਕੁ ਘਰ ਦੇ ਹਾਲਾਤ ਹਜੇ ਠੀਕ ਨਹੀਂ ਹੈਗੇ ਤੇ ਮੈਂ ਸੋਚਿਆ ਚਲੋ ਘਰ ਦੇ ਹਾਲਾਤ ਠੀਕ ਕਰਕੇ, ਘਰਦਿਆਂ ਨੂੰ ਥੋੜਾ ਕਰਕੇ ਵੀ ਆਪਣੇ ਸਟੈਂਡ ਤੇ, ਹਨਾ, ਵੀ ਜਿੱਥੇ ਮੈਨੂੰ ਲੱਗੇ ਵੀ ਹਾਂ ਘਰ ਦੇ ਸੌਖੇ ਵਸ ਜਾਣਗੇ। ਭਰਾ ਮੇਰਾ ਛੋਟਾ ਵਾ ਤੇ ਮੈਂ ਸੋਚਿਆ ਚਲੋ ਹਜੇ ਆਪਾਂ ਵਿਆਹ ਨਹੀਂ ਕਰਵਾ ਸਕਦੇ, ਹਨਾ, ਤੇ ਵੈਸੇ ਜ਼ਿਆਦਾ ਫਿਰ ਤੁਹਾਨੂੰ ਪਤਾ ਹੀ ਆ ਵਿਆਹ ਕਰਾ ਕੇ।
ਕਹਿੰਦੀ ਮੇਰਾ ਮੰਗਣਾ ਹੋਇਆ ਤਾਂ ਹਸਬੈਂਡ ਲੱਗਿਆ। ਬੇਅਕਲੇ, ਤੇਰਾ ਮੰਗਣਾ ਹੋਇਆ, ਮੰਗੇਤਰ ਲੱਗਿਆ ਤੇਰਾ, ਉਹ ਹਸਬੈਂਡ ਨਹੀਂ ਲੱਗਿਆ। ਲੋਕ ਤਾਂ ਸਹੀ ਕਹਿੰਦੇ ਤੈਨੂੰ। ਇਹ ਥੋੜ੍ਹੀ ਆ ਕਿ ਮੰਗਣਾ ਹੋਇਆ ਤਾਂ ਰੋਜ਼ ਰੋਜ਼ ਉਹਦੇ ਨਾਲ ਹੀ ਫਿਰੀ ਜਾਓ। ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਵਿਆਹ ਦਾ ਭਰੋਸਾ ਨਹੀਂ, ਨਿਭੂ ਕਿ ਨਹੀਂ। ਤੇਰਾ ਤਾਂ ਫੇਰ ਹਲੇ ਮੰਗਣਾ ਹੀ ਹੋਇਆ।
ਹੋਰ ਹੈਗੀ ਆ ਜਿਹੜੀ ਰੋਸਟ ਕਰਦੀ ਆ, ਉਹਨੂੰ ਭੈਣ ਨੂੰ ਮੈਂ ਬਸ ਇਹੀ ਕਹਿਣਾ ਚਾਹੁੰਦੀ ਆ, ਮੈਂ ਉਹਦੀ ਰਿਸਪੈਕਟ ਕਰਦੀ ਆ ਕਿਉਂਕਿ ਉਹ ਵੱਡੀ ਆ, ਠੀਕ ਹੈ, ਪਰ ਰਿਸਪੈਕਟ ਕਰਨ ਦੇ ਲਾਇਕ ਤਾਂ ਉਹ ਹੈ ਨਹੀਂ ਗੀ। ਤੇ ਮੈਨੂੰ ਤਾਂ ਉਹ ਇੰਨੀ ਜ਼ਿਆਦਾ ਭੈੜੀ ਲੱਗਦੀ ਆ ਨਾ ਵੀ ਤੂੰ ਰੋਸਟ ਕਰਨ ਵਾਲੀ ਗੱਲ ਤੇ ਰੋਸਟ ਕਰ, ਬਿਨਾਂ ਗੱਲ ਤੇ ਗੱਲ ਵਧਾ ਚੜਾ ਕੇ ਕਰ ਦਿੰਦੀ ਆ। ਹਜੇ ਮੇਰਾ ਵਿਆਹ ਤਾਂ ਹੋਇਆ ਨਹੀਂ, ਕਹਿੰਦੀ ਆ ਸੋਨੂੰ ਕੋਲ ਦਾ ਤਲਾਕ ਹੋ ਗਿਆ, ਜਾਂ ਉਹਦੀ ਭੈਣ ਇੱਥੇ ਬੈਠੀ ਆ, ਤੂੰ ਦੱਸ ਕੀ ਲੈਣਾ, ਤੂੰ ਟਿੰਡਣਾ ਲੈਣਾ ਤੇ ਬਾਕੀ।
ਕਹਿੰਦੀ ਮੈਂ ਰਿਸਪੈਕਟ ਕਰਦੀ ਆ, ਉਹ ਭੈਣ ਮੇਰੇ ਤੋਂ ਵੱਡੀ ਆ। ਰਿਸਪੈਕਟ ਦਾ ਮਤਲਬ ਇਹਨੂੰ ਪਤਾ ਨਹੀਂ ਹੈਗਾ, ਉਹਨੂੰ ਗਲਤ ਵੀ ਬੋਲ ਗਈ। ਉਹ ਰੋਸਟ ਤਾਂ ਹੀ ਰੋਸਟ ਕਰਦੇ ਜੇ ਕੋਈ ਗੱਲ ਹੁੰਦੀ ਆ, ਬਿਨਾਂ ਮਤਲਬ ਤੋਂ ਨਹੀਂ ਕਰਦੇ। ਕੀ ਭਕਾਈ ਮਰੀ ਜਾਂਦੀ ਆ?
ਹਾਂਜੀ, ਤੇ ਅੱਜ ਆਪਣਾ ਵੈਲਨਟਾਈਨ ਡੇ ਰਹਿ ਗਿਆ ਕਿਉਂਕਿ ਮੇਰੇ ਦੀਦੀ ਨਾਲ ਹੋ ਗਈ ਥੋੜੀ ਫਾਈਟ ਤੇ ਉਹ ਤਾਂ ਚੱਲ ਗਿਆ ਤੇ ਛੋਟੇ ਦੀਦੀ ਆਏ ਹੋਏ ਆ ਤੇ ਆਪਾਂ ਉਹਨਾਂ ਦੀ ਸੇਵਾ ਕਰਦੇ ਆ। ਪਹਿਲਾਂ ਮੈਂ ਚਾਹ ਰੱਖੀ ਹੋਈ ਆ ਬਣਾਉਣ ਵਾਸਤੇ। ਤੁਹਾਨੂੰ ਦੱਸ ਹੀ ਦੇਵਾਂ ਕਿ ਸਾਡੇ ਨਾਲ ਥੋੜੀ ਮੋਟੀ ਤੇ ਲੜਾਈ ਹੋਈ ਜਾਂਦੀ, ਤੁਹਾਨੂੰ ਪਤਾ ਹੀ ਭੈਣਾਂ ਭਰਾਵਾਂ 'ਚ ਚੱਲਦਾ ਹੀ ਰਹਿੰਦਾ ਹਨਾ। ਤੇ ਫਿਰ ਅਸੀਂ ਦੋਨੇ ਭੈਣਾਂ ਲੜ ਪਈਆਂ, ਫਿਰ ਇਸ ਲਈ ਅਸੀਂ ਵੈਲਨਟਾਈਨ ਡੇ ਨਹੀਂ ਮਨਾਇਆ। ਮੇਰਾ ਸੁਪਨਾ ਸੀਗਾ ਵੀ ਚਲੋ ਦੀਦੀ ਦੇ 10K follower ਹੋ ਗਏ ਹਨਾ, ਮੈਂ ਕੇਕ ਲਿਆਉਂਗੀ ਤਾਂ ਕੇਕ ਕੱਟ ਕਰਾਂਗੇ, ਪਰ ਏਦਾਂ ਦਾ ਕੁਛ ਨਹੀਂ ਹੋਇਆ। ਸਾਡੇ ਦੋਨਾਂ ਦੀ ਫਾਈਟ ਹੋ ਗਈ, ਉਹ ਘਰੇ ਚੱਲ ਗਿਆ ਤੇ ਹੁਣ ਅਸੀਂ ਹੈਲੋ।
ਵੈਲਨਟਾਈਨ ਮਨਾਉਣਾ ਸੀ ਕਿ 10K ਦਾ ਕੇਕ ਕੱਟਣਾ ਸੀ ਇਹਨੇ? ਇਹਦਾ ਕੁਝ ਪਤਾ ਨਹੀਂ ਲੱਗਿਆ ਯਾਰ, ਕੀ ਕਹਿ ਗਈ ਇਹ, ਸਮਝ ਹੀ ਨਹੀਂ ਲੱਗੀ ਇਹਦੀ ਪਾਗਲ ਜੀ ਦੀ।
ਮੈਂ ਤਾਂ ਲਾਉਂਦੀ ਵੀ ਨਹੀਂ।
ਹੋਰ ਕੀ ਕਰੀ ਜਾਨੀ ਇਹ?
ਨਹੀਂ ਵੀ ਮਤਲਬ ਮੈਂ ਤਾਂ ਬਾਹਲਾ ਲਾਉਂਦੀ ਵੀ ਨਹੀਂ।
ਦਿਸੀ ਜਾਂਦਾ।
ਸੋਹਣੀ ਲੱਗੀ, ਦੁਬਾਰਾ ਲਾਉਣੀ ਇੱਕ ਸ਼ੇਡ ਹੋਰ।
ਐਨੀ ਤਾਂ ਜੇ ਕਿਸੇ ਹੋਰ ਤੇ ਲਾਈ ਹੁੰਦੀ ਨਾ, ਉਹਨਾਂ ਨੇ ਕਹਿ ਦੇਣਾ ਸੀਗਾ।
ਕੀ?
ਕੀ ਦੱਸਾਂ, ਬਾਂਦਰ ਬਾਂਦਰੀ ਦੇ ਮੂੰਹ ਵਰਗਾ ਮੂੰਹ ਹੋ ਗਿਆ।
ਇਹ ਪ੍ਰਜਾਤੀਆਂ ਕਿਹੜੀ ਖੁੱਡ 'ਚ ਬੈਠੀਆਂ ਵੀਆਂ ਸੀ ਲੁੱਕ ਕੇ, ਜਿਹੜੀਆਂ ਹੁਣ ਇਕੱਠੀਆਂ ਹੀ ਨਿਕਲ ਕੇ ਆ ਰਹੀਆਂ ਨੇ। ਕਹਿੰਦੀ ਮੈਂ ਲਾਉਂਦੀ ਵੀ ਨਹੀਂ, ਸਾਲੀ ਸਾਹਮਣੇ ਲਾਈ ਜਾਂਦੀ ਆ ਬੈਠੀ, ਨਾਲੇ ਭਕਾਈ ਮਾਰਨ ਲੱਗੇ।
ਉਹ ਮੈਂ ਕਹਿੰਦਾ ਟੈਂਕੀ ਸਾਫ਼ ਆ।
ਆਹ ਤੇ ਰੇਤ ਹੀ ਆਉਣ ਡਈ ਜਿੱਦਾਂ ਉਹ।
ਨਹੀਂ, ਟੈਂਕੀ ਖੁਰ ਗਈ ਹੈ ਡਰ ਜੀ। ਉਹ ਜਦੋਂ ਲੱਥ ਜਾਣੀ ਆਪਾਂ ਟੈਂਕੀ ਦਾ ਪਾਊਡਰ ਜਿਹਾ, ਉਹ ਚੀਜ਼ ਹੀ ਹੈ ਕਿ ਪਾਣੀ ਚ ਜਾਂ ਫਿਰ ਨਿਕਲ ਲਿਆ, ਪਾਣੀ ਖਰਾਬ ਹੋ ਗਿਆ ਸੀ।
ਪਾਊਡਰ ਵਿੱਚੋਂ ਥੋੜੀ ਕਿਤੇ। ਪਾਣੀ ਆ ਲੈ। ਇਹ ਜਿੱਦਾਂ ਕਿਸੇ ਨੇ ਪਾਈ ਆ।
ਆਹੋ, ਪਾਤੀ ਫੜ ਕੇ ਕਹਿੰਦੇ ਕਿ
ਦੀਪ ਮੁੱਠ ਮਾਰੂ ਦੀ ਟੈਂਕੀ ਦਾ ਹਾਲ ਦੇਖੋ, ਕਿੰਨੀ ਗੰਦੀ ਕਰੀ ਵੀ ਆ ਯਾਰ ਇਹਨਾਂ ਨੇ। ਆ YouTube 'ਤੇ ਵੀ ਗੰਦ ਪਾਉਂਦੇ ਆ, ਘਰੇ ਵੀ ਇਹਨਾਂ ਦੇ ਇੰਨਾ ਗੰਦ ਆ। ਉਹ ਕੈਮਰਾ ਛੱਡ ਕੇ ਨਾ ਸਾਫ਼ ਸਫਾਈ ਕਰ ਲਿਆ ਕਰੋ, ਜਿਹੜੀ ਤੁਹਾਨੂੰ ਅਕਲ ਆਵੇ ਕੁਛ ਚੀਜ਼ਾਂ ਦੇ।
ਟੈਂਕੀ ਦਾ ਹੀ ਗਿਆ ਹੋਇਆ ਪਾਣੀ ਦੇ ਨਾਲ।
ਕਿੱਥੋਂ ਲੱਥ ਗਿਆ ਆ ਜਿਹੜਾ ਰੇਤ ਆ।
ਓ ਯਾਰ, ਸਾਫ਼ ਨਹੀਂ ਕਦੀ ਕੀਤੀ ਐਵੇਂ ਹੀ। ਓਏ ਹੋਏ ਹੋਏ, ਉਹ ਤੇਰੀ ਬੜੀ ਜੇ ਤੇਰੀ।
ਇਹ ਸਾਲਾ ਗੰਦ ਦਿਖਾ ਕੇ ਦੰਦ ਕੱਢਣ ਲੱਗਿਆ ਪਿਆ, ਨਾਲੇ ਕਹੀ ਜਾਂਦਾ ਸਾਫ਼ ਨਹੀਂ ਕੀਤੀ। ਕਰਿਆ ਕਰੋ ਸਾਲਿਓ ਸਾਫ਼ ਫਿਰ।
ਡਰ ਜੀ, ਤੇ ਧਵਿੰਦਰ ਨੂੰ ਕਹਿੰਦਾ ਦੀਪੂ ਚਾਚੇ ਨੇ ਨਾ ਸ਼ਾਰਟ ਮੂਵੀ ਕਰਨੀ ਆ, ਅੱਜ ਨਹੀਂ ਮੈਂ ਕਿ ਜਾਣਾ, ਨਾ ਸਕੂਲੇ ਜਾਣਾ। ਤੇ ਉਹ ਕਹਿੰਦਾ ਚੱਲ ਸਕੂਲੇ ਨਹੀਂ ਜਾਣਾ ਤੇ ਚੱਲ ਵੇ ਕੰਮ ਤੇ ਮੇਰੇ ਨਾਲ। ਕਹਿੰਦਾ ਕੰਮ ਤੇ ਵੀ ਨਹੀਂ ਜਾਣਾ ਅੱਜ, ਉਹਨੇ ਸ਼ਾਰਟ ਮੂਵੀ ਕਰਨੀ ਹੈ। ਉਹਨੂੰ ਗੋਲੀ ਪਾਤੀ ਉਹਨੂੰ।
ਸਾਲਾ ਇਕੱਲੇ ਹੀ ਹੱਸੀ ਜਾਂਦਾ ਆਪੇ ਗੱਲ ਕਰਕੇ। ਇਹ ਡੰਗਰ ਸਾਲਾ ਸ਼ੋਰਟ ਮੂਵੀ ਦਾ ਨਾਮ ਲੈ ਕੇ ਉਹ ਵੀ ਬਦਨਾਮ ਕਰਤੀ।